ਹਾਂਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਫਰੀਦਕੋਟ ਦੇ ਵਿੱਚ ਘੰਟਾ ਘਰ ਚੌਂਕ ਦੇ ਵਿੱਚ ਪਹਿਲਗਾਮ ਦੇ ਵਿੱਚ ਜੋ ਕੱਲ ਆਤੰਕੀ ਹਮਲਾ ਹੋਇਆ ਜੀ, ਉਸ ਦੇ ਰੋਸ ਦੇ ਵਿੱਚ ਅੱਜ ਸਾਰਾ ਫਰੀਦਕੋਟ ਸ਼ਹਿਰ ਇਕੱਠਾ ਹੋਇਆ ਹੈ ਤੇ ਗੱਲ ਕਰਦੇ ਹਾਂ। ਹਾਂਜੀ, ਜੈ ਸ਼੍ਰੀ ਰਾਮ ਸਰ।
ਜੈ ਸ਼੍ਰੀ ਰਾਮ।
ਜਿਹੜਾ ਕੱਲ ਸਰ ਆਤੰਕੀ ਹਮਲਾ ਹੋਇਆ ਜੀ, ਕੀ ਕਹਿਣਾ ਚਾਹੋਗੇ ਸਰ ਉਹਦੇ ਬਾਰੇ ਜੀ?
ਕੱਲ ਪਹਿਲਗਾਮ ਦੇ ਵਿੱਚ ਜਿਹੜਾ ਨਿਰਮਮ ਅ, ਜਿਹੜਾ ਹੱਤਿਆਕਾਂਡ ਹੋਇਆ ਹੈਗਾ, ਇਹ ਬਹੁਤ ਮੰਦਭਾਗਾ ਹੈਗਾ। ਅਸੀਂ ਫਰੀਦਕੋਟ ਵਾਸੀ ਜਿਹੜੇ ਹੈਗੇ ਉਹ ਸਮੂਹ ਫਰੀਦਕੋਟ ਦੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਇਸ ਦੀ ਜਿਹੜੀ ਹੈਗੀ ਹੈ ਨਿਖੇਧੀ ਕਰਦੀਆਂ ਹੈ ਔਰ ਅਸੀਂ ਮੰਗ ਕਰਦੇ ਹਾਂ ਅ, ਕੇਂਦਰ ਸਰਕਾਰ ਤੋਂ ਕਿ ਇਸ ਦਾ ਜਿਹੜੀ ਹੈਗੀ ਹੈ ਅ, ਬਦਲਾ ਲਿੱਤਾ ਜਾਵੇ, ਇਸ ਜਿਹੜੀ ਹੱਤਿਆਕਾਂਡ ਦਾ ਅ, ਬਦਲਾ ਲਿੱਤਾ ਜਾਵੇ, ਜਿਹੜਾ ਕਿ ਸੋਚੀ ਸਮਝੀ ਸਾਜ਼ਿਸ਼ ਆ, ਔਰ ਜਿਹੜੀ ਹੈਗੀ ਆ ਸਟੇਟ ਗਵਰਨਮੈਂਟ ਉਸ ਦੇ ਵਿੱਚ ਸਹਿਯੋਗ ਕਰੇ ਤਾਂ ਕਿ ਇਸ ਕੰਮ ਨੂੰ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਬਦਲਾ ਲੈ ਕੇ ਅਹ, ਜਿਹੜੇ ਲੋਕ ਇਸ ਨਾਲ ਅਫੈਕਟਡ ਹੋਏ ਆ, ਹਰੇਕ ਹਿੰਦੁਸਤਾਨੀ ਜਿਹੜਾ ਜਿਸ ਦਾ ਅਹ, ਮਨ ਵਲੂੰਧਰਿਆ ਗਿਆ ਇਸ ਦੇ ਨਾਲ, ਉਸ ਦੇ ਕ- ਕਾਲਜੇ ਨੂੰ ਠੰਡ ਪੈ ਸਕੇ। ਅਸੀਂ ਜਿੰਨੀ ਦੇਰ ਇਹ ਜਿਹੜਾ ਬਦਲਾ ਨਹੀਂ ਲਿੱਤਾ ਜਾਵੇਗਾ, ਸਾਡੇ ਅੰਦਰ ਇਹ ਇਸੇ ਤਰ੍ਹਾਂ ਅੱਗ ਸੁਲਗਦੀ ਰਹੇਗੀ।
ਤੇ ਸਰ, ਇੱਕ ਕੱਲ ਜਿਹੜਾ ਆਤੰਕੀ ਹਮਲਾ ਹੋਇਆ ਜੀ, ਉਹ 'ਚ ਸਿਰਫ ਕੱਲੇ ਉਹਨਾਂ ਨੇ ਜਿਹੜੇ ਮੇਲ ਆ ਜੀ ਉਹੀ ਮਾਰੇ ਆ, ਮਤਲਬ ਬੰਦੇ ਹੀ ਮਾਰੇ ਆ, ਲੇਡੀਜ਼ ਤੇ ਬੱਚਿਆਂ ਨੂੰ ਨਹੀਂ ਕਿਹਾ ਜੀ। ਮਤਲਬ ਕੀ ਇਹਦੇ ਪਿੱਛੇ ਕੀ ਤੁਸੀਂ ਸਮਝਦੇ ਹੋ ਸਰ?
मैं मैं बोलता हूँ। हिंदुओं का नरसंहार जो है, ये जानबूझकर किया गया है। इन्होंने आइडेंटिफाइड किया गया सभी को, उनके पैंट और बग- अ, पैंट वगैरह उतार के देखा गया ये हिंदू ही है और कोई भी उसमें लेडीज को उन्होंने कुछ नहीं कहा, सिर्फ हिंदुओं का ही नरसंहार किया गया, जानबूझकर किया गया। और विश्व हिंदू परिषद और राष्ट्रीय स्वयंसेवक संघ ये मांग करती है सरकार से कि जितना भी कड़ा एक्शन जो है उनके खिलाफ लिया जाए। ये जिहादी मानसिकता की जो है पहचान है उनकी, उनके अंदर किसी प्रकार का भी ये गंगा जमुना की तहजीब नहीं है। उन्होंने आइडेंटिफाइड किया बकायदा कि ये हिंदू हैं, ये और किसी जाति का भी उन्होंने जो है नहीं किया। ये हिंदुओं का नरसंहार है और इसके ऊपर जो सरकार और केंद्र सरकार जो है इस पर अपना जो है सख्त से सख्त जो है कदम उठाए। इसकी जो मांग जो है विश्व हिंदू परिषद और राष्ट्रीय स्वयंसेवक संघ जो और दूसरी संस्थाएं जो है वो करती हैं। जय हिंद।
ਹਾਂਜੀ, ਅਸ਼ੋਕ ਜੀ, ਕੀ ਕਹਿਣਾ ਚਾਹੋਗੇ ਜੀ?
आ जाओ
ਇਹ ਜਿਹੜਾ ਸਿਰਫ ਔਰ ਸਿਰਫ
आदर।
ਆਦਮੀਆਂ ਦਾ ਹੀ ਨਰਸੰਹਾਰ ਕੀਤਾ ਗਿਆ। ਇਹ ਪੁਰਾਣੀ ਹਿਸਟਰੀ ਨੂੰ ਖੋਲ ਕੇ ਵੇਖ ਲਓ, ਹਮੇਸ਼ਾ ਹੀ ਜੈਂਟਸ ਨੂੰ ਇਹੋ ਜਿਹੇ ਅਹ, ਭਾਰਤ ਵਿਰੋਧੀ ਲੋਕਾਂ ਨੇ ਜੈਂਟਸ ਨੂੰ ਨਿਸ਼ਾਨਾ ਬਣਾਇਆ ਤਾਂ ਜੋ ਲੇਡੀਜ਼ ਘੱਟ ਰਹਿ ਜਾਣ, ਜੈਂਟਸ ਜੈਂਟਸ ਘੱਟ ਰਹਿ ਜਾਣ ਤੇ ਲੇਡੀਜ਼ ਉੱਤੇ ਇਹ ਦੂਜੇ ਤਰੀਕੇ ਕਬਜ਼ਾ ਕਰ ਸਕਣ।
मौका जी, आ जाओ, अंदर आ जाओ।
ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਹਮੇਸ਼ਾ ਬੰਦਿਆਂ ਦਾ ਕਤਲ ਕੀਤਾ ਗਿਆ ਤੇ ਮੁਸਲਮਾਨ ਲੋਕ ਜਿਹੜੇ ਵਿਦੇਸ਼ੀ ਲੋਕ, ਉਹਨਾਂ ਨੇ ਸਾਡੇ ਕੁੜੀਆਂ ਨੂੰ, ਲੜਕੀਆਂ ਨੂੰ ਘੱਟ ਕਿਹਾ ਤਾਂ ਕਿ ਉਹਨਾਂ ਦੇ ਉੱਤੇ ਦੂਜੇ ਤਰੀਕੇ ਕਬਜ਼ਾ ਕਰਕੇ ਉਹ ਆਪਣੇ ਸਿਸਟਮ ਨੂੰ ਵਧਾ ਸਕਣ। ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਖਤ ਤੋਂ ਸਖਤ ਮੋਦੀ ਸਰਕਾਰ ਨੂੰ ਬੇਨਤੀ ਹੈ, ਜਿੰਨਾ ਵੀ ਸਖਤ ਤੋਂ ਸਖਤ ਇਸ ਦੇ ਵਿਰੁੱਧ ਐਕਸ਼ਨ ਲਿੱਤਾ ਜਾ ਸਕਦਾ, ਚਾਹੇ ਜਿਵੇਂ ਅਮਰੀਕਾ ਕਰਦਾ ਤੇ ਚਾਹੇ ਅਸੀਂ ਪਿਛਲੇ ਵਰਿਆਂ ਵਿੱਚ ਕੀਤਾ, ਜਦੋਂ ਸਾਡਾ ਪੀਓਕੇ ਵਿੱਚ ਐਕਸ਼ਨ ਲਿਆ ਗਿਆ ਸੀ, ਉਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਵੇ। ਤੇ ਇਹ ਗੱਲਾਂ ਸਾਡੀਆਂ ਸੱਚੀਆਂ ਰਹਿਣਗੀਆਂ ਕਿ ਅਸੀਂ ਮੋਦੀ ਸਾਹਿਬ ਦੇ ਨਾਲ ਆ। ਜਿਵੇਂ ਵੀ ਐਕਸ਼ਨ ਲੈਣਗੇ, ਸਾਡਾ ਖੂਨ ਵੀ ਲੈ ਲੈਣਗੇ, ਅਸੀਂ ਤਾਂ ਵੀ ਚਾਹੁੰਦੇ ਹਾਂ ਕਿ ਸਾਡੇ ਦੇਸ਼ ਵਿੱਚੋਂ ਵਿਦੇਸ਼ੀ ਤਾਕਤਾਂ, ਇਹੋ ਜਿਹੀਆਂ ਕਠਮੁੱਲੀਆਂ ਤਾਕਤਾਂ ਖਤਮ ਕੀਤੀਆਂ ਜਾਣ। ਭਾਵੇਂ ਜੋ ਵੀ ਜ਼ੋਰ ਲੱਗੇ, ਅਸੀਂ ਨਾਲ ਆ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਫਰੀਦਕੋਟ ਦੇ ਵਿੱਚ ਬਹੁਤ ਜ਼ਿਆਦਾ ਇਹ ਰੋਸ ਪ੍ਰਦਰਸ਼ਨ ਚੱਲ ਰਿਹਾ ਜੀ, ਹਰ ਥਾਂ ਦੇ ਉੱਤੇ ਚੱਲ ਰਿਹਾ ਜੀ, ਜੋ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ ਹੈ। ਸੋ ਵੀਡੀਓ ਨੂੰ ਮਤਲਬ ਸ਼ੇਅਰ ਕਰ ਦਿਓ ਤਾਂ ਜੋ ਪੀਐਮ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ, ਜੈ ਸ਼੍ਰੀ ਰਾਮ।